ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਅੱਜ ਪਹੁੰਚੇ ਹਾਂ ਹੜ੍ਹ ਪੀੜਤ ਜਿਹੜਾ ਗੁਰਦਾਸਪੁਰ ਦਾ ਇਲਾਕਾ ਹੈ, ਉਹਦੇ ਕੋਲ। ਸਾਡੇ ਨਾਲ ਇੱਥੇ ਜਿਹੜੇ ਵੀਰ ਕਾਫੀ ਸਮੇਂ ਤੋਂ ਸੇਵਾ ਕਰ ਰਹੇ ਨੇ, ਉਹਨਾਂ ਦੇ ਤੱਕ ਅਸੀਂ ਪਹੁੰਚ ਕੀਤੀ ਹੈ ਤੇ ਉਹਨਾਂ ਤੋਂ ਇੱਥੋਂ ਦੇ ਹਾਲਾਤਾਂ ਬਾਰੇ ਜਾਣਕਾਰੀ ਲਵਾਂਗੇ ਅਤੇ ਕੋਸ਼ਿਸ਼ ਕਰਾਂਗੇ ਕਿ ਜੋ ਗਰਾਊਂਡ ਜ਼ੀਰੋ ਤੋਂ ਰਿਪੋਰਟ ਹੈ, ਉਹ ਸਾਡੇ ਜਿਹੜੇ ਵੀਰ ਸੇਵਾ ਕਰ ਰਹੇ ਨੇ, ਉਹਨਾਂ ਤੱਕ ਪਹੁੰਚ ਸਕੇ, ਤਾਂ ਜੋ ਸਹੀ ਤਰੀਕੇ ਦੇ ਨਾਲ ਸੇਵਾ ਹੈ ਜੋ ਲੋੜਵੰਦ ਲੋਕ ਜਿਹੜੇ ਉਸ ਸੇਵਾ ਦੇ ਅਸਲ ਹੱਕਦਾਰ ਨੇ, ਉਹਨਾਂ ਤੱਕ ਜਿਹੜੀ ਆ ਉਹ ਸੇਵਾ ਪਹੁੰਚ ਸਕੇ। ਭਾਈ ਗੁਰਪਾਲ ਸਿੰਘ ਜੀ, ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਭਾਈ ਸਾਹਿਬ, ਪਹਿਲਾਂ ਤੁਸੀਂ ਇਹ ਦੱਸੋ ਵੀ ਇਹ ਕਿਸ ਇਲਾਕੇ ਦੇ ਵਿੱਚ ਅਸੀਂ ਹਾਂ ਤੇ ਲਾਗੇ ਕਿਹੜੇ ਕਿਹੜੇ ਪਿੰਡ ਹੈ ਜਿਹੜੇ ਪ੍ਰਭਾਵਿਤ ਨੇ ਇਸ ਹੜ੍ਹ ਦੇ ਉੱਤੇ?
ਅਸੀਂ ਨਾ ਇਸ ਸਮੇਂ ਗੁਰਦਾਸਪੁਰ ਜ਼ਿਲ੍ਹੇ ਦੇ ਗਾਲੜੀ ਹੈੱਡ ਦੇ ਉੱਤੇ ਪਿੰਡ ਵਾ ਨਾਲ ਉੱਥੇ ਖੜ੍ਹੇ ਹਾਂ। ਇਸ ਜਗ੍ਹਾ ਸਾਨੂੰ ਇੱਕ ਬੈਠਣ ਵਾਸਤੇ ਜਗ੍ਹਾ ਮਿਲੀ ਆ, ਜਿੱਥੋਂ ਅਸੀਂ ਸਾਰੇ ਆਪਣੇ ਇਹਨੂੰ ਸੇਵਾਵਾਂ ਨੂੰ ਆਪਰੇਟ ਕਰ ਰਹੇ ਹਾਂ।
ਠੀਕ ਹੈ।
ਇੱਥੇ ਤਕਰੀਬਨ ਤਕਰੀਬਨ ਗਾਲੜੀ ਹੈੱਡ ਤੋਂ ਧੁੱਸੀ ਤੇ ਬਿਆਸ ਦਰਿਆ ਦੇ ਅੰਦਰ 17-18 ਪਿੰਡ ਨੇ।
ਜੀ।
ਉਸ ਤੋਂ ਇਲਾਵਾ ਦਰਿਆ ਬਿਆਸ ਅਤੇ ਪਾਕਿਸਤਾਨ ਦੇ ਵਿੱਚ ਸੱਤ ਪਿੰਡ ਨੇ। ਇਹਨਾਂ ਪਿੰਡਾਂ ਦੇ ਵਿੱਚ ਜਿਹੜੇ ਬਿਆਸ ਦਰਿਆ ਤੋਂ ਧੁੱਸੀ ਬੰਨ੍ਹ ਦੇ ਵਿਚਕਾਰ ਆ ਤੇ ਲਗਭਗ ਹਰ ਪਿੰਡ ਵਿੱਚ ਬਹੁਤ ਹੀ ਯਾਨੀ ਕਿ ਵੱਡੇ ਪੱਧਰ ਤੇ ਸੇਵਾਵਾਂ ਪੁੱਜ ਚੁੱਕੀਆਂ ਨੇ। ਕੋਈ ਅਜਿਹਾ ਨਹੀਂ ਕਹਿ ਸਕਦਾ ਵੀ ਮੇਰੇ ਕੋਲ ਸੇਵਾਵਾਂ ਨਹੀਂ ਹਨ, ਕਿਉਂਕਿ ਆਮ ਸੰਗਤ ਨੇ ਆਪਣੇ ਪੱਧਰ ਦੇ ਉੱਤੇ ਕੋਈ ਕਸਰ ਨਹੀਂ ਛੱਡੀ।
ਠੀਕ ਹੈ।
ਦੂਸਰੇ ਪਾਸੇ ਦੇ ਜੋ ਪਿੰਡ ਹਨ, ਸੱਤ ਪਿੰਡ ਨੇ ਉਹਦੇ ਵਿੱਚ, ਉਹਨਾਂ ਵਿੱਚ ਆਰਮੀ ਦੇ ਰਾਹੀਂ ਹੀ ਸੇਵਾਵਾਂ ਪਹੁੰਚੀਆਂ ਸੀ। ਲੇਕਿਨ ਕੱਲ੍ਹ ਉਹਨਾਂ ਨੇ ਖਾਲਸਾ ਏਡ ਦੇ ਚਾਰ ਵਲੰਟੀਅਰਾਂ ਨੂੰ ਪਰਮਿਸ਼ਨ ਦਿੱਤੀ ਹੋਈ ਆ, ਜਿਹੜੇ ਆਪ ਉੱਧਰ ਜਾ ਕੇ ਆਰਮੀ ਦੇ ਨਾਲ ਤੇ ਦੇਖ ਰੇਖ ਕਰ ਰਹੇ ਨੇ। ਸੋ ਹੁਣ ਉੱਧਰ ਵੀ ਲਗਭਗ ਕਾਫੀ ਰਸਦਾਂ ਪਹੁੰਚ ਚੁੱਕੀਆਂ ਨੇ। ਇਹ ਇੱਧਰ ਨੇੜੇ ਤੇੜੇ ਦੇ ਪਿੰਡ ਗਾਲੜੀ ਹੋ ਗਿਆ, ਨੌਸ਼ਹਿਰਾ ਹੋ ਗਿਆ, ਉਸ ਤੋਂ ਪਰੇ ਲਾਸਟ ਤੇ ਦੇਖੀਏ ਤਾਂ ਕਾਹਨਾ ਹੋ ਗਿਆ, ਜੱਗੋ ਚੱਕ ਟਾਂਡਾ ਹੋ ਗਿਆ, ਜੈਨਪੁਰ ਹੋ ਗਿਆ। ਇਹ ਕਾਫੀ ਪਿੰਡ ਨੇ ਇਸ ਏਰੀਏ ਦੇ ਵਿੱਚ ਜਿਹੜੇ ਸਿੱਧੇ ਹੜ੍ਹਾਂ ਦੀ ਮਾਰ ਵਿੱਚ ਨੇ। ਤੇ ਅੱਜ ਵੀ ਜਿਹੜੇ ਧੁੱਸੀ ਬੰਨ੍ਹ ਤੋਂ ਕੱਚੇ ਬੰਨ੍ਹ ਦੇ ਨੇੜੇ ਪਿੰਡ ਨੇ, ਉਹ 3 ਤੋਂ 4 ਫੁੱਟ ਪਾਣੀ ਦੇ ਵਿੱਚ ਡੁੱਬੇ ਹੋਏ ਨੇ।
ਅੱਛਾ, ਜੋ ਇਹ ਇਹਦੇ ਲਈ ਜਿਵੇਂ ਤੁਸੀਂ ਦੱਸਿਆ ਕਿ ਸੇਵਾਵਾਂ ਵੀ ਪਹੁੰਚੀਆਂ ਨੇ ਕਾਫੀ, ਤੇ ਹੁਣ ਵੈਸੇ ਇੱਥੇ ਜੇ ਲੋਕਾਂ ਨੂੰ, ਜਿਹੜੀ ਸੰਗਤ ਨੂੰ ਲੋੜ ਵਾ, ਜਿਹੜੇ ਲੋਕਲ ਉੱਥੇ ਲੋਕੀ ਪਿੰਡਾਂ ਦੇ ਵਿੱਚ ਰਹਿ ਰਹੇ ਆ, ਉਹਨਾਂ ਨੂੰ ਕਿਸ ਤਰ੍ਹਾਂ ਦੀਆਂ ਸੇਵਾਵਾਂ ਦੀ ਲੋੜ ਵਾ, ਤੇ ਜਿਹੜੇ ਸੇਵਾਦਾਰ ਵੀਰ ਸੇਵਾਵਾਂ ਲੈ ਕੇ ਆ ਰਹੇ ਨੇ, ਤੁਸੀਂ ਉਹਨਾਂ ਬਾਰੇ, ਉਹਨਾਂ ਨੂੰ ਕੀ ਇੱਥੋਂ ਦੇ ਹਾਲਾਤਾਂ ਬਾਰੇ ਦੱਸਣਾ ਚਾਹੋਗੇ ਵੀ ਕਿਸ ਤਰੀਕੇ ਨਾਲ ਸੇਵਾ ਆਵੇ ਤੇ ਕਿਹੜੀ ਕਿਹੜੀ ਚੀਜ਼ ਆਵੇ ਜਿਹਦੀ ਸਹੀ ਤਰੀਕੇ ਨਾਲ ਲੋਕਾਂ ਤੱਕ ਪਹੁੰਚ ਸਕੇ?
ਦੇਖੋ ਜੀ, ਜਿਸ ਜਗ੍ਹਾ ਤੇ ਅਸੀਂ ਬਸ਼ਿੰਦੇ ਹਾਂ, ਇਹਨੂੰ ਗੁਰੂ ਮਹਾਰਾਜ ਦੀ ਇੰਨੀ ਬਖਸ਼ਿਸ਼ ਆ, ਇੰਨੀ ਪੇਂਦ ਲੱਗੀ ਹੋਈ ਵੀ ਇਹ ਕਦੀ ਕੁਮਲਾਉਂਦਾ ਨਹੀਂ ਤੇ ਹਰ ਵੇਲੇ ਹਰਿਆ ਭਰਿਆ ਰਹਿੰਦਾ, ਚਾਹੇ ਹਾਲਾਤ ਜਿਹੜੇ ਵੀ ਆਏ ਹੋਣ। ਸੋ ਮੁਸੀਬਤ ਆਉਂਦਿਆਂ ਸਾਰ ਹੀ ਸਮੁੱਚੇ ਪੰਜਾਬ ਤੋਂ ਇਲਾਵਾ ਦਿੱਲੀ, ਹਰਿਆਣਾ ਅਤੇ ਬਾਹਰਲੇ ਮੁਲਕਾਂ ਤੋਂ ਸੰਗਤ ਨੇ ਕੋਈ ਕਸਰ ਨਹੀਂ ਛੱਡੀ ਸੇਵਾਵਾਂ ਭੇਜਣ ਦੀ।
ਜੀ।
ਪਰ ਦਿੱਕਤ ਇਹ ਹੋਈ ਆ ਵੀ ਬਿਨਾਂ ਭੂਗੋਲਿਕ ਜਾਣਕਾਰੀ, ਖਿੱਤਿਆਂ ਬਾਰੇ ਜਾਣਕਾਰੀ, ਪਿੰਡਾਂ ਬਾਰੇ ਜਾਣਕਾਰੀ ਹੋਣ ਦੇ ਕਾਰਨ ਜਿਹੜੇ ਲੋਕੀ ਸੇਵਾਵਾਂ ਲੈ ਕੇ ਆ ਰਹੇ ਸਨ, ਉਹ ਸਹੀ ਜਗ੍ਹਾ ਸੇਵਾਵਾਂ ਮੁੱਢਲੇ ਸਮੇਂ ਦੇ ਵਿੱਚ, ਦਿਨਾਂ ਵਿੱਚ ਨਹੀਂ ਪਹੁੰਚਾ ਸਕੇ।
ਨਹੀਂ ਪਹੁੰਚੇ, ਠੀਕ ਹੈ ਜੀ।
ਬਹੁਤਾਤ ਲੋਕਾਂ ਨੇ ਜੋ ਸੜਕਾਂ ਦੇ ਕੰਢੇ ਪਿੰਡ ਸਨ, ਉਹਨਾਂ ਦੇ ਲੋਕਾਂ ਨੇ ਜਾਂ ਦੂਜਿਆਂ ਉੱਚੇ ਇਲਾਕਿਆਂ ਵਿੱਚੋਂ ਆਏ ਲੋਕ ਉੱਥੇ ਖੜ੍ਹਦੇ ਸਨ ਅਤੇ ਉਹਨਾਂ ਕੋਲ ਚੀਜ਼ਾਂ ਲੈ ਕੇ ਚਲੇ ਜਾਂਦੇ ਸਨ। ਅਸੀਂ ਵੀ ਪਹਿਲੇ ਦਿਨ ਇਹ ਚੀਜ਼ ਦਾ ਸਾਹਮਣਾ ਕੀਤਾ ਤਾਂ ਅਸੀਂ ਇਸ ਚੀਜ਼ ਨੂੰ ਉਸੇ ਦਿਨ ਹੀ ਰੋਕ ਦਿੱਤਾ ਅਤੇ ਜਿੰਨੇ ਵੀ ਆਪਣੇ ਵੀਰ ਸੇਵਾਵਾਂ ਭੇਜ ਰਹੇ ਸੀ, ਉਹਨਾਂ ਨੂੰ 2 ਦਿਨ ਵਾਸਤੇ ਰੁਕਣ ਵਾਸਤੇ ਕਹਿ ਤਾ ਵੀ ਤੁਸੀਂ ਅਜੇ ਕੋਈ ਵੀ ਸੇਵਾ ਨਹੀਂ ਭੇਜਣੀ। ਫਿਰ ਅਸੀਂ ਲਾਗੇ ਛਾਗੇ ਪਿੰਡਾਂ ਦੇ ਵਿੱਚ ਜਾ ਕੇ ਜਾਂ ਜਿੱਥੇ ਜਿੱਥੇ ਵੀ ਸਾਡਾ ਰਾਬਤਾ ਹੁੰਦਾ ਗਿਆ, ਅਸੀਂ ਕੁਝ ਬੰਦਿਆਂ ਦੇ ਨੰਬਰ ਲੈਂਦੇ ਸਾਂ, ਉਹ ਸਾਨੂੰ ਫੋਨ ਕਰਕੇ ਦੱਸਦੇ ਸੀ, ਭਾਈ ਆਹ ਚੀਜ਼ ਦੀ ਸਾਨੂੰ ਜ਼ਰੂਰਤ ਆ, ਅਤੇ ਉੱਥੇ ਪੁੱਜਦਾ ਕਰਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਸੀ। ਜਿਵੇਂ ਕਾਹਨਾ ਪਿੰਡ ਦੇ ਸਰਪੰਚ ਸਾਹਿਬ ਹੋ ਗਏ, ਹੋਰ ਇੱਕ ਦੋ ਪਿੰਡਾਂ ਦੇ ਸਰਪੰਚਾਂ ਨਾਲ ਰਾਬਤਾ ਸੀ, ਕਈ ਪਿੰਡਾਂ ਦੇ ਵਿੱਚ ਨੌਜਵਾਨਾਂ ਨਾਲ ਰਾਬਤਾ ਹੋਇਆ। ਕੁਝ ਅਸੀਂ ਆਪਣੇ ਬਿਹਾਫ ਦੇ ਉੱਤੇ ਗੱਡੀ 'ਤੇ ਜਾ ਕੇ ਅਤੇ ਪਿੰਡਾਂ 'ਚੋਂ ਪੁੱਛਗਿੱਛ ਕਰਕੇ ਉੱਥੇ ਰਸਦ ਪੁੱਜਦਾ ਕਰਨੀ ਸ਼ੁਰੂ ਕਰ ਦਿੱਤੀ ਸੀ।
ਠੀਕ ਹੈ।
ਇਸ ਸਮੇਂ ਜੋ ਹਾਲਾਤ ਨੇ, ਰਾਸ਼ਨ ਦੀ ਜਿੰਨੇ ਵੱਡੀ ਪੱਧਰ 'ਤੇ ਲੋਕਾਂ ਨੇ ਘਰਾਂ 'ਚ ਇਕੱਠਾ ਕਰ ਲਿਆ, ਕੋਈ ਜ਼ਰੂਰਤ ਨਹੀਂ ਹੈਗੀ। ਦੂਜਾ ਕਾਰਨ ਇਹ ਹੈ ਵੀ ਰਾਸ਼ਨ ਜਿਹੜਾ ਵਾ ਦੁਕਾਨਾਂ ਉੱਤੇ ਆਉਣ ਜਾਣ ਦੇ ਕਾਫੀ ਰਸਤੇ ਖੁੱਲ੍ਹ ਚੁੱਕੇ ਆ।
ਹਾਂਜੀ।
ਇਸ ਸਮੇਂ ਜੋ ਮੁੱਢਲੀ ਜ਼ਰੂਰਤ ਪੈਣੀ ਆ, ਸਭ ਤੋਂ ਵੱਡੀ ਆ, ਉਹ ਆ ਪਸ਼ੂਆਂ ਦਾ ਅਚਾਰ, ਉਹਨਾਂ ਲਈ ਤੂੜੀ, ਚੋਕਰ ਜਾਂ ਹੋਰ ਕੋਈ ਅਜਿਹਾ ਜਿਹੜਾ ਰਲਾ ਕੇ ਉਹਨਾਂ ਦਾ ਗੁਜ਼ਾਰਾ ਹੋ ਸਕਦਾ ਹੋਵੇ, ਕਿਉਂਕਿ ਪੱਠਾ ਅਤੇ ਤੂੜੀ ਇਹ ਦੋਨੋਂ ਵੱਡੇ ਪੱਧਰ 'ਤੇ ਖਰਾਬ ਹੋ ਚੁੱਕੇ ਆ।
ਜੀ।
ਸੋ ਇਸ ਸਮੇਂ ਜੋ ਮੁੱਢਲੀ ਜ਼ਰੂਰਤਾਂ ਦੇ ਵਿੱਚ ਇਹ ਚੀਜ਼ ਆ, ਅਜੇ ਆ ਪਾਣੀ ਵਗ ਰਿਹਾ, ਜਿੱਦਣ ਪਾਣੀ ਨੇ ਖਲੋਣਾ ਵਾ, ਇਹਦਾ ਫਲੋ ਬੰਦ ਹੋ ਜਾਣਾ, ਉਸ ਦਿਨ ਬਿਮਾਰੀਆਂ ਪੈਦਾ ਹੋਣੀਆਂ, ਮਲੇਰੀਆ ਹੋ ਗਿਆ, ਇਨਫੈਕਸ਼ਨ ਹੋ ਗਈ, ਕਈ ਕੁਛ ਹੋ ਗਿਆ, ਚਾਹੇ ਪਸ਼ੂ ਨੇ ਚਾਹੇ ਇਨਸਾਨ ਨੇ, ਉਹਨਾਂ ਲਈ ਮੈਡੀਕਲ ਸੇਵਾਵਾਂ ਦੀ ਜ਼ਰੂਰਤ।
ਹੂੰ। ਜੀ। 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 ਤੇ ਤੁਸੀਂ ਗੁਰਪਾਲ ਸਿੰਘ ਜੀ, ਕਾਫੀ ਦਿਨਾਂ ਤੋਂ ਇੱਥੇ ਮੈਂ ਦੇਖ ਰਿਹਾ ਵੀ ਸੇਵਾ ਕਰ ਰਹੇ ਜੇ ਤੇ ਇਲਾਕੇ ਦੇ ਵਿੱਚ ਤੁਹਾਡੀ ਵਾਕਫੀਅਤ ਵੀ ਹੁਣ ਕਾਫੀ ਹੋ ਗਈ ਹੈ, ਜਿਵੇਂ ਤੁਸੀਂ ਪਿੰਡਾਂ ਦੇ ਨਾਂ ਦੱਸੇ, ਚਾਹੇ ਹੋਰ ਲੋਕਾਂ ਤੱਕ ਤੁਹਾਡੀ ਪਹੁੰਚ ਬਣੀ ਹੈ। ਤੇ ਤੁਸੀਂ ਕਿਸ ਤਰੀਕੇ ਦੇ ਨਾਲ ਸੇਵਾ ਜਿਹੜੀ ਆ ਉਹ ਲੋਕ ਸੰਗਤ ਤੱਕ ਪਹੁੰਚਾ ਰਹੇ ਜੇ, ਕੀ ਤਰੀਕਾਕਾਰ ਆ ਤੁਹਾਡਾ ਜੋ ਸੇਵਾ ਦਾ ਹੈ?
ਜਿਵੇਂ ਕਿ ਮੈਂ ਹੁਣੇ ਦੱਸਿਆ ਵੀ ਸਾਨੂੰ ਆਪਾਂ ਨੰਬਰ ਜਿੰਨਾ ਵੱਧ ਤੋਂ ਵੱਧ ਆਪਣਾ ਦਿੱਤਾ ਹੋਇਆ, ਇੱਕ ਨੰਬਰ ਸਪੈਸ਼ਲ ਲੈ ਕੇ ਤੇ ਸੰਗਤ ਦੇ ਵਿੱਚ ਵਿਚਰਿਆ ਹੋਇਆ, ਬਾਕੀ ਜਿਹੜੇ ਆਪਣੇ ਸੱਜਣ ਬੇਲੀ ਨੇ ਉਹਨਾਂ ਨੂੰ ਵੀ ਦਿੱਤਾ ਹੋਇਆ।
ਜੀ।
ਤੇ ਉੱਥੋਂ ਫੋਨ ਆਉਂਦਾ, ਇਨਕੁਆਇਰੀ ਨੋਟ ਕਰੀ ਦੀ, ਉੱਥੇ ਜਾ ਕੇ ਪਤਾ ਕਰਕੇ ਤੇ ਜਿੰਨੀ ਛੇਤੀ ਹੋ ਸਕਦਾ ਉੱਥੇ ਆਪਾਂ ਪਹੁੰਚਾਉਣ ਦੀ ਕੋਸ਼ਿਸ਼ ਕਰਦੇ ਹਾਂ, ਕਿਉਂਕਿ ਇੱਥੇ ਜਿਸ ਜਗ੍ਹਾ ਅਸੀਂ ਬੈਠੇ ਹਾਂ ਠੁੰਡੀ ਪਿੰਡ, ਇੱਥੇ ਸਾਡੇ ਕੋਲ ਹੈਗਾ ਫੀਡ ਦਾ ਤੇ ਚੋਕਰ ਦਾ ਡੰਪ। ਇਸ ਤੋਂ ਜੋੜਾ ਛਤਰਾ ਪਿੰਡ ਆ ਕਲਾਨੌਰ ਰੋਡ ਉੱਪਰ ਗੁਰਦਾਸਪੁਰ ਤੋਂ, ਉੱਥੇ ਸਾਡੇ ਕੋਲ ਅਚਾਰ ਦਾ ਉੱਥੇ ਸੈਲਰ ਵਾ ਇੱਕ, ਉੱਥੇ ਅਸੀਂ ਅਚਾਰ ਦਾ ਡੰਪ ਕੀਤਾ ਹੋਇਆ, ਜਿੱਥੋਂ ਅਸੀਂ ਡਿਲੀਵਰੀਆਂ ਦੇ ਰਹੇ, ਕਿਉਂਕਿ ਅਚਾਰ ਜਿਹੜਾ ਵਾ ਅਜਨਾਲੇ ਤੱਕ ਉੱਥੋਂ ਪਹੁੰਚਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਹੋਰ ਵੀ ਆ ਰਿਹਾ।
ਅੱਛਾ ਜੀ। ਠੀਕ ਹੈ ਜੀ। ਜੀ।
ਤੇ ਇੱਕ ਅਸੀਂ ਜਿੰਨੀਆਂ ਵੀ ਕੋਸ਼ਿਸ਼ ਕੀਤੀ ਆ, ਅਜਨਾਲੇ ਤੋਂ ਲੈ ਕੇ ਦੀਨਾਨਗਰ ਤੱਕ ਜਥੇਬੰਦੀਆਂ ਸੇਵਾਵਾਂ ਕਰ ਰਹੀਆਂ, ਉਹਨਾਂ ਦਾ ਇੱਕ ਤਾਲਮੇਲ ਗਰੁੱਪ ਬਣਾਇਆ।
ਜੀ।
ਉਹ 'ਚ ਸਾਨੂੰ ਪਤਾ ਲੱਗ ਜਾਂਦਾ ਵਾ ਵੀ ਕਿੱਥੇ ਕਿਹੜੀ ਜ਼ਰੂਰਤ ਆ। ਸੋ ਜਿਸ ਤਰ੍ਹਾਂ ਅੱਜ ਰਵਾਲ ਪਿੰਡ ਰਮਦਾਸ ਤੋਂ ਫਤਿਹਗੜ੍ਹ ਚੂੜੀਆਂ ਦੇ ਉੱਥੋਂ ਅਚਾਰ ਦੀ ਜ਼ਰੂਰਤ ਆਈ ਸੀ, ਸਾਨੂੰ ਪਤਾ ਲੱਗ ਗਿਆ। ਆਪਾਂ ਉਹਨਾਂ ਨੇ ਕਿਹਾ ਭਾਈ ਸਾਡੇ ਕੋਲ ਹੈਗਾ, ਤੁਸੀਂ ਆਪਣਾ ਸਾਧਨ ਭੇਜੋ ਤੇ ਲੈ ਜਾਓ, ਤੇ ਉਹ ਬੰਦੇ ਸ਼ਾਇਦ ਸ਼ਾਮਾਂ ਨੂੰ ਜਾਂ ਸਵੇਰੇ ਆਣ ਕੇ ਇੱਥੋਂ ਅਚਾਰ ਲੈ ਜਾਣਾ।
ਹੂੰ ਹੂੰ
ਵੀ ਇੱਕ ਤਾਲਮੇਲ ਗਰੁੱਪ ਬਣਿਆ ਹੋਇਆ ਤੇ ਜਿੱਥੇ ਜਿੱਥੇ ਜ਼ਰੂਰਤ ਆ ਉੱਥੇ ਪਤਾ ਕਰਕੇ ਆਪਾਂ ਇਹ ਚੀਜ਼ ਪੁੱਛਦਾ ਕਰ ਰਹੇ ਹਾਂ।
ਜੀ।
ਬਾਕੀ ਖਾਲਸਾ ਏਡ ਵਾਲਿਆਂ ਨਾਲ ਇੱਥੇ ਲਗਭਗ ਉਹਨਾਂ ਨਾਲ ਗੱਲ ਹੋਈ ਸੀ, ਉਹਦੇ ਵੀ ਅਸੀਂ ਹਰ ਪਿੰਡ ਵਿੱਚ ਇੱਕ ਵਲੰਟੀਅਰ ਆਪਣਾ ਬਿਠਾ ਦਿੱਤਾ ਆ। ਸਾਡੇ ਕੋਲ ਕੁਝ ਦਵਾਈ ਆਈ ਹੋਈ ਸੀ, ਉਹਨਾਂ ਦੀ ਮੈਡੀਕਲ ਟੀਮ ਨੂੰ ਅਸੀਂ ਅੱਜ ਦਵਾਈ ਜਿਹੜੀ ਉਹ ਮੁਹੱਈਆ ਕਰਾ ਦਿੱਤੀ। ਇਸ ਤਰੀਕੇ ਦੇ ਨਾਲ ਕੰਮ ਜਿਹੜਾ ਹੈ ਹੌਲੀ ਹੌਲੀ ਚੱਲੀ ਜਾ ਰਿਹਾ।
ਠੀਕ ਹੈ ਜੀ। ਉਹ ਇੱਕ ਕੁਝ ਪ੍ਰਸ਼ਾਸਨ ਦੇ ਜਿਹੜੇ ਹੇਠਲੇ ਪੱਧਰ ਦੇ ਅਧਿਕਾਰੀ, ਉਹਨਾਂ ਦੇ ਨਾਲ ਵੀ ਸਾਡੀ ਗੱਲਬਾਤ ਹੋਈ ਸੀਗੀ। ਉਹਨਾਂ ਦਾ ਇੱਕ ਖਦਸ਼ਾ ਇਹ ਸੀਗਾ ਕਿ ਜਿਹੜੇ ਪਿੰਡਾਂ ਦੇ ਸਰਪੰਚ ਆ, ਲੋਕਲ MLAs ਤੱਕ ਪਹੁੰਚ ਕਰ ਰਹੇ ਤੇ ਸਾਡੇ ਥਰੂ ਜਿਹੜੀ ਆ ਉਹ ਸਾਰਾ ਡਿਸਟਰੀਬਿਊਟ ਕੀਤਾ ਜਾਵੇ। ਇਸ ਬਾਰੇ ਤੁਹਾਡੇ ਨਾਲ ਕੋਈ ਅਜੇ ਤੱਕ ਤੁਹਾਨੂੰ ਇਸ ਤਰ੍ਹਾਂ ਦਾ ਕੋਈ ਮਸਲਾ ਸਾਹਮਣੇ ਆਇਆ ਹੋਵੇ?
ਦੇਖੋ ਜੀ, ਪਤਾ ਦਿੱਕਤ ਅਸਲ 'ਚ ਗੱਲ ਇਹ ਆ ਵੀ ਸਾਡੇ ਕੋਲ ਇਹਨਾਂ ਨਾਲ ਗੱਲਬਾਤ ਕਰਨ ਦਾ ਕੋਈ ਸਮਾਂ ਨਹੀਂ। ਹਾਂ, DPRO Inderjit Singh Harpura ਤੇ ਡਾਇਰੈਕਟਰ ਪਸ਼ੂ ਪਾਲਣ ਵਿਭਾਗ ਗੁਰਦਾਸਪੁਰ ਜਿਹੜੇ, ਉਹਨਾਂ ਨੂੰ ਆਪਾਂ ਜ਼ਰੂਰ ਮਿਲੇ ਸਾਂ, ਤਾਂ ਜੋ ਅਸੀਂ ਪਬਲਿਕ ਦੇ ਨਾਲ ਰਿਲੇਸ਼ਨ ਦੇ ਵਿੱਚ ਕਿੱਦਾਂ ਵੱਧ ਤੋਂ ਵੱਧ ਆ ਸਕੀਏ, ਤੇ ਦੂਜਾ ਜਿਹੜਾ ਪਸ਼ੂਆਂ ਨੂੰ ਕੀ ਬਿਮਾਰੀਆਂ ਨੇ, ਉਹਨਾਂ ਨੂੰ ਕੀ ਮੈਡੀਸਨ ਚਾਹੀਦੀ ਹੈ, ਕਿਉਂਕਿ ਸਾਨੂੰ ਕਿਸੇ ਸੱਜਣ ਦਾ ਸੁਨੇਹਾ ਆਇਆ ਵੀ ਮੈਂ ਵੈਟਰਨਰੀ ਦੀ ਦਵਾਈ ਭੇਜਣੀ ਹੈ, ਮੈਨੂੰ ਦੱਸੋ ਕੀ ਚਾਹੀਦਾ।
ਜੀ। ਓਕੇ ਜੀ।
ਉਹਨਾਂ ਕੋਲ ਲੈ ਕੇ ਅਸੀਂ ਉਹਨਾਂ ਨੂੰ ਭੇਜ ਦਿੱਤੀ ਹੋਈ ਸੀ।
ਠੀਕ ਹੈ
ਹੁਣ ਪ੍ਰਸ਼ਾਸਨ ਦੇ ਨਾਲ ਤਾਲਮੇਲ ਸਾਡਾ ਇਹ ਹੈ ਵੀ ਉਹਨਾਂ ਨੇ ਸਾਨੂੰ ਟੀਮਾਂ ਦੇ ਕੰਟੈਕਟ ਦਿੱਤੇ ਹੋਏ ਆ।
ਜੀ।
ਜਦੋਂ ਸਾਡੇ ਕੋਲ ਕੋਈ ਚੀਜ਼ ਆਉਂਦੀ ਆ, ਅਸੀਂ ਉਹਨਾਂ ਨੂੰ ਦੱਸ ਦਿੰਦੇ ਭਾਈ ਸਾਡੇ ਕੋਲ ਆਹ ਚੀਜ਼ ਆਈ ਆ, ਜੇ ਤੁਹਾਡੇ ਕੋਲ ਕਿਤੇ ਰਿਕੁਆਇਰਮੈਂਟ ਹੈਗੀ ਆ ਦੱਸੋ, ਅਸੀਂ ਉੱਥੇ ਪੁੱਛਦਾ ਕਰਾਈਏ।
ਜੀ ਜੀ ਜੀ।
ਤੇ ਜੇ ਤਾਂ ਉਹ ਭੇਜਦੇ ਠੀਕ ਆ, ਨਹੀਂ ਤੇ ਜਿੱਥੇ ਅਸੀਂ ਪੁੱਛਦਾ ਕਰਦੇ ਉਹਨਾਂ ਨੂੰ ਵੀ ਅਪਡੇਟ ਕਰ ਦਈਦੀ ਆ ਤੇ ਆਪਣੇ ਗਰੁੱਪ 'ਚ ਵੀ ਅਪਡੇਟ ਕਰਦੇ ਵੀ ਫਲਾਣੀ ਜਗ੍ਹਾ, ਫਲਾਣੇ ਪਿੰਡ 'ਚ, ਫਲਾਣੇ ਬੰਦੇ ਕੋਲ ਆਹ ਚੀਜ਼ ਇੰਨੇ ਦਿਨਾਂ ਦੀ ਪਹੁੰਚ ਚੁੱਕੀ।
ਜੀ।
ਸਾਡੀ ਤਾਂ ਕੋਸ਼ਿਸ਼ ਆ ਵੀ ਜਿੰਨੀ ਘੱਟ ਤੋਂ ਘੱਟ ਇਹ ਮੁਫਤਖੋਰੀ ਜਾਂ ਕਾਲਾਬਾਜ਼ਾਰੀ ਘਟੇ, ਉਹ ਇਸ ਚੀਜ਼ ਵਾਸਤੇ ਅਸੀਂ ਇਹ ਸਟੈਪ ਲਿਆ ਹੋਇਆ।
ਬਾਕੀ ਜਿਹੜੇ ਵੀਰ ਆਪਣੀ ਸੇਵਾਵਾਂ ਲੈ ਕੇ ਆਮ ਪਿੰਡਾਂ ਚੋਂ ਆ ਰਹੇ, ਕਿਉਂਕਿ ਹੁਣ ਜਿੱਦਾਂ ਆਮ ਪਿੰਡਾਂ ਦੇ ਵਿੱਚ ਅਨਾਉਂਸਮੈਂਟਸ ਹੋ ਰਹੀਆਂ ਵੀ ਹੜ੍ਹ ਪੀੜਤਾਂ ਵਾਸਤੇ ਜਿਹੜੀ ਆ ਉਹ ਸੇਵਾ ਲੈ ਕੇ ਜਾਵੇ, ਲੋਕ ਇਕੱਠਾ ਵੀ ਕਰ ਰਹੇ ਨੇ ਤੇ ਇਕੱਠਾ ਕਰਕੇ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਵੀ ਵੱਧ ਤਾਦਾਦ ਦੇ ਵਿੱਚ ਸੰਗਤ ਜਿਹੜੀ ਆ ਉਹ ਸੇਵਾ ਕਰਨ ਲਈ ਇੱਥੇ ਪਹੁੰਚੇਗੀ। ਆਪ ਮੁਹਾਰੇ ਜਿਹੜੀ ਆਉਣ ਵਾਲੀ ਸੰਗਤ, ਉਹਨਾਂ ਨੂੰ ਤੁਸੀਂ ਕੀ ਕਹਿਣਾ ਚਾਹੋਗੇ?
ਦੇਖੋ ਜੀ, ਮੈਂ ਤਾਂ ਕੋਸ਼ਿਸ਼ ਕੀਤੀ ਵੀ ਸੀ ਅਸੀਂ ਇੱਥੇ, ਤੇ ਮੈਂ ਇਹੀ ਕਹਿਣਾ ਚਾਹਾਂਗਾ ਵੀ ਸੇਵਾਵਾਂ ਇਕੱਲੀਆਂ ਇੱਥੇ ਹੜ੍ਹਾਂ ਦੇ ਵਿੱਚ ਆਣ ਕੇ ਨਹੀਂ ਹੋਣੀਆਂ।
ਜੀ।
ਤੁਹਾਡੇ ਨਗਰਾਂ ਥਾਣੀ, ਚੁਰਾਹਿਆਂ ਥਾਣੀ ਟਰਾਲੀਆਂ ਆ ਰਹੀਆਂ ਨੇ ਤੇ ਆਹ ਗਰੁੱਪ 'ਚ ਮੈਸੇਜ ਪਏ ਨੇ।
ਜੀ।
ਅੱਜ ਕੱਲ੍ਹ ਸੋਸ਼ਲ ਮੀਡੀਆ ਦਾ ਹਰ ਇੱਕ ਕੋਲ ਲਿੰਕ ਬਣਨਾ ਬਹੁਤ ਛੇਤੀ ਬਣ ਜਾਂਦਾ।
ਜੀ।
ਤੁਸੀਂ ਜੇ ਕੋਈ ਟਰਾਲੀ ਉੱਥੋਂ ਤੁਹਾਡੇ ਲਾਗੋਂ ਲੰਘ ਰਹੀ ਹੈ ਤੇ ਤੁਸੀਂ ਉਹਨੂੰ ਡਿਵਾਈਡ ਕਰ ਸਕਦੇ ਜੇ ਕਿੱਥੇ ਜ਼ਰੂਰਤ ਆ, ਕਿਉਂਕਿ ਤੁਹਾਡੇ ਪਿੰਡ ਦਾ ਜਾਂ ਆਸੇ-ਪਾਸੇ ਦਾ ਕੋਈ ਨਾ ਕੋਈ ਸੱਜਣ ਵੀ ਜ਼ਰੂਰ ਹੋਏਗਾ ਜਿਹੜਾ ਹੜ੍ਹ ਦੇ ਵਿੱਚ ਆਣ ਕੇ ਕਿਸੇ ਜਥੇਬੰਦੀ ਨਾਲ ਕੰਮ ਕਰ ਰਿਹਾ ਹੋਏਗਾ।
ਜੀ। ਜੀ।
ਤੁਸੀਂ ਉਹਦੇ ਨਾਲ ਰਾਬਤਾ ਕਰੋ, ਭਾਈ ਇੱਕ ਟਰਾਲੀ ਆਈ ਆ ਜਾਂ ਕੁਛ ਆਇਆ ਵਾ, ਇਹਦੇ ਵਿੱਚ ਆਹ ਚੀਜ਼ ਆ, ਤੈਨੂੰ ਜ਼ਰੂਰਤ ਆ।
ਜੀ।
ਉਹਨੂੰ 10 ਮਿੰਟ ਰੋਕ ਲੈਣ, ਕੋਈ ਚੱਕਰ ਨਹੀਂ, ਉਹਨੂੰ ਉੱਥੇ ਜਲ ਪਾਣੀ ਛਕਾਉਣ ਜਿਹੜਾ ਕੋਈ ਸੇਵਾ ਵਾਲਾ ਲੈ ਕੇ ਆ ਰਿਹਾ, ਤੇ ਉਹ ਉੱਥੋਂ ਹੀ ਉਹਨੂੰ ਉਸ ਏਰੀਏ 'ਚ ਭੇਜਿਆ ਜਾਵੇ।
ਹੂੰ ਹੂੰ। ਜੀ। ਠੀਕ ਹੈ।
ਜਿਹੜੀ ਮੰਨ ਲਓ ਟਰਾਲੀ ਅੱਗੇ ਆ ਗਈ, ਅਸੀਂ ਤਾਂ ਪ੍ਰਸ਼ਾਸਨ ਨੂੰ ਬੇਨਤੀ ਕੀਤੀ ਸੀ ਵੀ ਤੁਸੀਂ ਆਪਣੇ ਬੰਦੇ ਲਾਓ ਚੌਂਕਾਂ ਦੇ ਵਿੱਚ ਜਿੱਥੋਂ ਐਂਟਰੀਆਂ ਸ਼ੁਰੂ ਹੋ ਰਹੀਆਂ, ਤੇ ਸਾਡੇ ਕੋਲ ਰਿਪੋਰਟ ਲਓ ਕਿੱਥੇ ਕੀ ਜ਼ਰੂਰਤ ਆ, ਅਸੀਂ ਉਹਨੂੰ ਦੇਵਾਂਗੇ, ਉਹ ਸਾਨੂੰ ਦੱਸੇ ਵੀ ਕੀ ਚੀਜ਼ ਆ ਰਹੀ ਹੈ, ਅਸੀਂ ਉਹਨੂੰ ਅਗਾਂਹ ਭੇਜੀਏ।
ਜੀ। ਠੀਕ। ਜੀ।
ਤੇ ਚਲੋ ਇਸ ਬੰਨੇ ਅਜੇ ਤੱਕ ਕੋਈ ਏਡਾ ਖਾਸ ਕੰਮ ਹੋਇਆ ਨਹੀਂ, ਤੇ ਇਹਦਾ ਤੇ ਇਹ ਹੱਲ ਆ ਵੀ ਪਤਾ ਕਰਕੇ ਆਉਣ, ਬਿਲਕੁਲ ਪਤਾ ਕਰਕੇ ਆਉਣ।
ਹੂੰ ਹੂੰ। ਆਪਸੀ ਕੋਆਰਡੀਨੇਸ਼ਨ ਜਿਹੜੀ ਆ।
ਅੱਜ ਕੱਲ੍ਹ ਐਡੀ ਕੋਈ ਗੱਲ ਨਹੀਂ ਹੈਗੀ, ਪਤਾ ਕਰਕੇ ਆਉਣ ਕੀ ਚਾਹੀਦਾ, ਕਿੱਥੇ ਚਾਹੀਦਾ ਤੇ ਕਿੰਨਾ ਚਾਹੀਦਾ।
ਹਾਂਜੀ। ਸੋ ਇਹ ਜੋ ਬਹੁਤ ਜ਼ਰੂਰੀ ਗੱਲ ਜਿਹੜੀ ਭਾਈ ਸਾਹਿਬ ਉਹਨਾਂ ਨੇ ਕਹੀ ਹੈ ਵੀ ਜਿੰਨੇ ਵੀ ਵੀਰ ਸੇਵਾ ਕਰਨ ਵਾਸਤੇ ਆ ਰਹੇ ਨੇ, ਸਾਰਿਆਂ ਦਾ ਹੱਕ ਵਾ, ਫਰਜ਼ ਵਾ ਸੇਵਾ ਕਰਨ ਦਾ, ਪਰ ਇਹ ਆ ਵੀ ਉਹ ਜ਼ਰੂਰ ਜਾਣਕਾਰੀ ਇਕੱਠੀ ਕਰਕੇ ਵੀ ਕਿੱਥੇ ਲੋੜ ਆ। ਜਿਹੜੇ ਵੀਰ ਸੇਵਾ ਪਹਿਲਾਂ ਕਰ ਰਹੇ ਨੇ, ਜਿਵੇਂ ਗੁਰਪਾਲ ਸਿੰਘ ਜੀ ਨੇ, ਖਾਲਸਾ ਏਡ ਨੇ, ਹੋਰ ਵੀ ਸਾਡੇ ਬਹੁਤ ਵੀਰ ਨੇ ਜਿਹੜੇ ਸੇਵਾਵਾਂ ਕਰ ਰਹੇ ਨੇ, ਉਹਨਾਂ ਦੇ ਨਾਲ ਕਿਸੇ ਨਾ ਕਿਸੇ ਤਰੀਕੇ ਨਾਲ ਤਾਲਮੇਲ ਕਰਕੇ, ਕਿਉਂਕਿ ਇੰਟਰਨੈਟ ਦਾ ਜ਼ਮਾਨਾ ਹੈ, ਉਹ ਤਾਲਮੇਲ ਹੋਣਾ ਕੋਈ ਬਹੁਤੀ ਵੱਡੀ ਗੱਲ ਨਹੀਂ, ਉਹਨਾਂ ਦੇ ਨਾਲ ਤਾਲਮੇਲ ਕਰਕੇ, ਕਿਉਂਕਿ ਉਹਨਾਂ ਨੂੰ ਪਤਾ ਹੈ, ਜਿਵੇਂ ਗੁਰਪਾਲ ਸਿੰਘ ਉਹਨਾਂ ਨੂੰ ਪਤਾ ਹੈ, ਉਹਨਾਂ ਨੂੰ ਪਤਾ ਹੈ ਵੀ ਇੱਥੇ ਕੀ ਲੋੜ ਹੈ, ਤੇ ਉਹ ਉਹਨਾਂ ਦੇ ਥਰੂ ਜਿਹੜਾ ਜੇ ਡਿਸਟਰੀਬਿਊਟ ਕੀਤਾ ਜਾਵੇ, ਬੇਸ਼ੱਕ ਭਾਵੇਂ ਤੁਸੀਂ ਉਹਨਾਂ ਦੇ ਨਾਲ ਜਾ ਕੇ ਡਿਸਟਰੀਬਿਊਟ ਕਰੋ।
ਬਿਲਕੁਲ।
ਉਹ ਵੀ ਇੱਥੇ ਵੀ ਜਿਵੇਂ ਹੁਣ ਭਾਜੀ ਮੈਨੂੰ ਦੱਸ ਰਹੇ ਸੀ ਵੀ ਇੱਥੇ ਵੀ ਬੰਦਿਆਂ ਦੀ ਲੋੜ ਆ, ਜਿਹੜੇ ਸੇਵਾਦਾਰ ਇੱਥੇ ਇਹਨਾਂ ਦੇ ਨਾਲ ਕੰਮ ਕਰਾਉਣ, ਇਹ ਇਕੱਲੇ ਹੀ ਸਾਰੇ ਸੇਵਾਵਾਂ ਨਿਭਾ ਰਹੇ ਨੇ, ਨਾਲ ਸਹਿਯੋਗ ਦੀ ਹੋਰ ਵੀ ਲੋੜ ਹੈ ਬੰਦਿਆਂ ਦੀ। ਤੇ ਇਸੇ ਤਰੀਕੇ ਨਾਲ ਹਰ ਸੰਸਥਾ ਨੂੰ ਵਲੰਟੀਅਰਸ ਦੀ ਵੀ ਲੋੜ ਵਾ, ਕਿਉਂਕਿ ਅਕਸਰ ਆਖਰਕਾਰ ਬੰਦਿਆਂ ਨੇ ਕੰਮ ਕਰਨਾ। ਤੋ ਇਹ ਸਾਰੇ ਵੀਰਾਂ ਨੂੰ ਜ਼ਰੂਰ ਬੇਨਤੀ ਹੈ ਵੀ ਇੱਕ ਤੇ ਜਾਣਕਾਰੀ ਲੈ ਕੇ ਆਉਣ ਤੇ ਇੱਕ ਉਹਨਾਂ ਦੇ ਥਰੂ ਕੋਸ਼ਿਸ਼ ਕਰਨ ਵੀ ਜਿਹੜੇ ਵੀਰ ਪਹਿਲਾਂ ਕੋਆਰਡੀਨੇਟ ਦੇ ਵਿੱਚ ਨੇ, ਜਿਹੜੇ ਸੇਵਾ ਉੱਥੇ ਲੋਕਲ ਆਪਣੇ ਦਫ਼ਤਰ ਬਣਾ ਕੇ ਚਾਹੇ ਕਿਸੇ ਵੀ ਤਰੀਕੇ ਨਾਲ ਸੇਵਾ ਬੈਠ ਕੇ ਕਰ ਰਹੇ ਨੇ, ਉਹਨਾਂ ਦੇ ਥਰੂ ਜਿਹੜੀ ਸੇਵਾ ਲੋੜਵੰਦਾਂ ਤੱਕ ਜਿਹੜੀ ਪਹੁੰਚਾਈ ਜਾਵੇ। ਸੋ ਇਹ ਮੇਰਾ ਆਖਰੀ ਸਵਾਲ, ਆਉਣ ਵਾਲੇ ਸਮੇਂ ਦਾ ਕੀ ਅੰਦਾਜ਼ਾ ਹੈ ਤੇ ਕੀ ਤੁਹਾਡੇ ਚੈਲੰਜਸ ਨੇ ਜਾਂ ਕੀ ਇਹਦੇ ਉਹਨੂੰ ਨਿਪਟਣ ਵਾਸਤੇ ਕੀ ਤੁਹਾਡਾ ਪ੍ਰੋਗਰਾਮ ਹੈ?
ਜਿੰਨਾ ਕੁ ਅਸੀਂ ਇਸ ਆਫਤ ਨੂੰ ਸਮਝ ਸਕੇ ਹਾਂ, ਘੱਟੋ ਘੱਟ ਆਉਣ ਵਾਲੇ 2.5 ਤੋਂ 3 ਮਹੀਨੇ ਤੇ ਪਸ਼ੂਆਂ ਦੇ ਅਚਾਰ ਜਾਂ ਉਹਨਾਂ ਦੇ ਰੁਜ਼ਗਾਰ ਗੁਜ਼ਰਾਨ ਵਾਸਤੇ ਜੋ ਵੀ ਚੀਜ਼ ਚਾਹੀਦੀ ਆ ਉਹਦਾ ਇੰਤਜ਼ਾਮ ਕਰਨਾ ਪਊਗਾ। ਕਿਉਂਕਿ ਮੰਨ ਲਓ ਜੇ ਅੱਜ ਵੀ ਜ਼ਮੀਨ ਸਹੀ ਹੋ ਜਾਂਦੀ ਹੈ ਤੇ ਉਹ 'ਚ ਆਪਾਂ ਕੋਈ ਫਸਲ ਬੀਜਾਂਗੇ ਪਸ਼ੂਆਂ ਵਾਸਤੇ ਤਾਂ ਉਹਨੂੰ ਤਿਆਰ ਹੋਣ ਲਈ 2 ਮਹੀਨੇ ਲੱਗ ਜਾਣਗੇ।
ਜੀ।
ਲੇਕਿਨ ਆਉਣ ਵਾਲੇ 1 ਮਹੀਨੇ ਤੱਕ ਤਾਂ ਉਮੀਦ ਕੋਈ ਨਹੀਂ ਵੀ ਕੋਈ ਫਸਲਾਂ ਬੀਜਣ ਯੋਗ ਵੀ ਜ਼ਮੀਨ ਤਿਆਰ ਹੋਵੇ। ਇਹ ਜਿਹੜਾ ਇਨੀਸ਼ੀਅਲ ਪਹਿਲਾ ਸਾਡਾ ਫੇਸ ਆ ਉਹਦੇ ਵਿੱਚ ਅਸੀਂ ਵੇਖ ਰਹੇ ਹਾਂ ਵੀ 2.5 ਤੋਂ 3 ਮਹੀਨੇ ਉਹ ਪੋਜੀਸ਼ਨ ਆ ਵੀ ਪਸ਼ੂਆਂ ਵਾਸਤੇ ਜੋ ਉਹਨਾਂ ਦਾ ਮੈਡੀਕਲ ਚਾਹੇ ਉਹਨਾਂ ਦੇ ਖਾਣ ਪੀਣ ਨੂੰ, ਜੋ ਦੂਜਾ ਇਨਸਾਨਾਂ ਵਾਸਤੇ ਮੈਡੀਕਲ ਦੀ ਏਡ ਜਿੰਨੀ, ਇਹ 3 ਮਹੀਨੇ ਦਾ ਇਹ ਆ। ਉਸ ਤੋਂ ਬਾਅਦ ਜਦੋਂ ਸਾਰਾ ਕੁਝ ਜ਼ਮੀਨਾਂ ਵਗੈਰਾ ਸਾਫ਼ ਹੋਣਗੀਆਂ, ਪਾਣੀ ਉਤਰੂਗਾ ਤਾਂ ਜ਼ਮੀਨਾਂ ਦੀ ਸਾਫ਼ ਸਫਾਈ ਤੇ ਟੋਏ ਵਗੈਰਾ ਜਿਹੜੇ ਜ਼ਮੀਨਾਂ ਉਹਨਾਂ ਨੂੰ ਭਰਨ ਵਾਸਤੇ ਟਰੈਕਟਰ, ਟਰੈਕਟਰ ਦੇ ਵਿੱਚ ਪੈਣ ਵਾਲਾ ਡੀਜ਼ਲ ਜਾਂ ਉਹਨਾਂ ਨੂੰ ਚਲਾਉਣ ਵਾਲੇ ਸੇਵਾਵਾਂ ਦੇ ਤੌਰ 'ਤੇ ਉਹਨਾਂ ਦੀ ਇੱਕ ਵੱਡੇ ਪੱਧਰ 'ਤੇ ਜ਼ਰੂਰਤ ਪਊਗੀ। ਤੇ ਸਾਡੇ ਨਾਲ ਵੀਰਾਂ ਨੇ ਕਿਹਾ ਵੀ ਅਸੀਂ ਕੀ ਕਰੀਏ, ਤੇ ਅਸੀਂ ਤਾਂ ਫਿਲਹਾਲ ਤਕਰੀਬਨ 30-35 ਟਰੈਕਟਰਾਂ ਵਾਲੇ ਵੀਰਾਂ ਨੂੰ ਕਿਹਾ ਵੀ ਤੁਸੀਂ ਰੁਕੋ, ਤੁਸੀਂ ਟਰੈਕਟਰਾਂ ਦੀ ਸੇਵਾ ਕਰਿਓ।
ਕਿਹੜੀ ਕਿਹੜੀ ਜਥੇਬੰਦੀ ਨਾਲ ਤੁਹਾਡੀ ਕੋਆਰਡੀਨੇਟ, ਚਾਹੇ ਕਿਹੜੇ ਕਿਹੜੇ ਬੰਦਿਆਂ ਨਾਲ ਹੋਰ ਹੈਗਾ ਜਿਹੜੇ ਤੁਹਾਡੇ ਨਾਲ ਚੱਲਣਗੇ?
ਇਸ ਸਮੇਂ ਮਲਕੀਤ ਸਿੰਘ ਹੋਣੀ ਆ, ਡੇਰੇ ਬਾਬਾ ਨਾਨਕ ਉਹ ਕਰ ਰਹੇ ਨੇ ਕੰਮ, ਦਲ ਖਾਲਸਾ ਵਾਲੇ ਆ, ਖਾਲਸਾ ਏਡ ਆ, ਦਿੱਲੀ ਦੇ ਗੁਰੂ ਅਰਜਨ ਦੇਵ ਗੁਰਦੁਆਰਾ ਸਾਹਿਬ ਦੀ ਕਾਬਲ ਦੀ ਸੰਗਤ ਆ, ਭਾਈ ਗੁਰਮੀਤ ਸਿੰਘ ਟਿੰਕੂ ਆ ਦਿੱਲੀ ਤੋਂ, ਉਹ ਦਿੱਲੀ ਕਮੇਟੀ ਵਿੱਚ ਵੀ ਨੇ।
ਜੀ। ਹੂੰ ਹੂੰ। ਠੀਕ ਹੈ ਜੀ।
ਤੇ ਹੋਰ ਕਾਫੀ ਇਹ ਵਾਰਸ ਪੰਜਾਬ ਦੀ ਜਥੇਬੰਦੀ ਇੱਥੇ ਉਹਨਾਂ ਨੇ ਗਾਲੜੀ ਗੁਰਦੁਆਰਾ ਟਾਹਲੀ ਸਾਹਿਬ ਕੈਂਪ ਲਾਇਆ ਤੇ ਨਹੀਂ ਪ੍ਰੋਪਰ ਉਹਨਾਂ ਨੇ ਵਧੀਆ ਲਾਇਆ ਹੋਇਆ ਸਾਰਾ।
ਮੈਡੀਕਲ ਕੈਂਪ। ਜੀ।
ਉਹਨਾਂ ਦੇ ਸਿੰਘਾਂ ਨਾਲ ਇੱਥੇ ਨੌਸ਼ਹਿਰੇ ਤੋਂ ਆ ਵੀਰ, ਉਹਨਾਂ ਨਾਲ ਯਾਨੀ ਕਿ ਕੀਤਾ ਸੀ ਵੀ ਭਾਈ ਆਹ ਚੀਜ਼ਾਂ ਸਾਡੇ ਕੋਲ ਹੈਗੀਆਂ, ਜ਼ਰੂਰਤ ਹੋਵੇ ਦੱਸ ਦਿਓ।
ਕੋਆਰਡੀਨੇਸ਼ਨ ਤੁਹਾਡਾ ਹੈ। ਜੀ। ਜੀ।
ਹਾਂਜੀ, ਇਹ ਨਹੀਂ ਵੀ ਕੋਈ ਇੱਥੇ ਕ੍ਰੈਡਿਟ ਲੈਣ ਵਾਲੀ ਗੱਲ ਹੈ, ਸਮਾਂ ਇਹ ਚੀਜ਼ ਨਹੀਂ। ਇੱਥੇ ਤੇ ਜਿਹਦੇ ਕੋਲ ਜੋ ਚੀਜ਼ ਆ ਉਹ ਪਤਾ ਹੋਵੇ ਵੀ ਫਲਾਣੇ ਕੋਲ ਆ, ਢੀਂਗ ਕੋਲ ਆ, ਉੱਥੇ ਪੁੱਛਦੀ ਉਹ।
ਇਹ ਬਹੁਤ ਵਧੀਆ ਗੱਲ ਹੈ ਜੀ। ਕੱਲ੍ਹ ਵੀ ਮੇਰੀ ਕਿਸੇ ਦੇ ਨਾਲ ਗੱਲ ਹੋ ਰਹੀ ਸੀਗੀ, ਉਹਨਾਂ ਨੇ ਇੰਨਾ ਕਿਹਾ ਵੀ ਸਾਡੇ ਜਿਹੜੇ ਪੰਜਾਬੀ ਭਰਾ ਨੇ, ਪੰਜਾਬੀ ਭਾਈਚਾਰਾ, ਇਹਨਾਂ ਨੇ ਸਾਨੂੰ ਪ੍ਰਸ਼ਾਸਨ ਦੀ ਚਾਹੇ ਸਰਕਾਰ ਦੀ ਕੋਈ ਕਮੀ ਮਹਿਸੂਸ ਹੀ ਨਹੀਂ ਹੋਣ ਦਿੱਤੀ, ਸਾਨੂੰ ਰਜਾ ਦਿੱਤਾ ਇਹਨਾਂ ਨੇ।
ਜੀ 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 ਜੀ।
ਤੇ ਮੈਂ ਆਸ ਕਰਦਾ ਵੀ ਇਸੇ ਤਰੀਕੇ ਦੇ ਨਾਲ ਜਿਹੜੀਆਂ ਜਥੇਬੰਦੀਆਂ ਚਾਹੇ ਹੋਰ ਸਾਡੇ ਵੀਰ ਨੇ ਉਸੇ ਤਰੀਕੇ ਨਾਲ ਸੇਵਾਵਾਂ ਕਰਦੇ ਰਹਿਣਗੇ। ਸੋ ਸਾਰਿਆਂ ਨੂੰ ਇਹ ਬੇਨਤੀ ਹੈ ਭਾਈ, ਇਹ ਇੱਕ ਸੇਵਾ ਨੂੰ ਕਰਨਾ ਤੇ ਸਾਰਿਆਂ ਦਾ ਫਰਜ਼ ਹੈ, ਹੱਕ ਹੈ, ਤੇ ਦੂਸਰਾ ਇਹ ਹੈ ਵੀ ਜ਼ਰੂਰ ਆਪਸੀ ਤਾਲਮੇਲ ਜ਼ਰੂਰ ਬਣਾ ਕੇ ਰੱਖੀਏ, ਕਿਉਂਕਿ ਤਾਲਮੇਲ ਦੀ ਕਮੀ ਕਰਕੇ ਕੋਈ ਲੋੜਵੰਦ ਇਹੋ ਜਿਹਾ ਨਾ ਹੋਵੇ ਜਿਹਦੇ ਤੱਕ ਕੋਈ ਸਮੇਂ ਸਿਰ ਚੀਜ਼ ਨਾ ਅੱਪੜਦੀ ਹੋ ਸਕੇ। ਗੁਰਪਾਲ ਸਿੰਘ ਹੋਣਾਂ ਦੇ ਨਾਲ ਮੈਂ ਭਾਈ ਮਹਿਕਦੀਪ ਸਿੰਘ ਜੀ, ਆਪ ਦਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।